ਠੀਕ ਹੈ ਪਕੜਵਾਇਆ ਡੇਟਾ ਥੋੜਾ ਜਿਆ ਸ਼ਾਂਤੀ ਨਾਲ ਹਾਂਜੀ ਜੀ ਸਿਰਸਾ ਸਾਹਿਬ ਕੀ ਕਿਹੜਾ ਨੌਜਵਾਨ ਸੀ ਕੀ ਹੋਇਆ ਪੂਰਾ ਸੁਣਾਵੋ ਸੁਖ ਕਰਨ ਸਿੰਘ ਛੋਟਾ ਨਾਮ ਦਾ ਗੱਗੂ ਹੈ ਕਿ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ ਬਠਿੰਡਾ ਜ਼ਿਲ੍ਹਾ ਹੈ ਤੇ 21 ਸਾਲ ਦੀ ਇਹਦੀ ਉਮਰ ਹੈ ਕਿਦੇ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ ਇੱਥੇ ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ ਜਿਹੜੀ ਪਲਾਸਟਿਕ ਦੀ ਦੂਜੀ ਜੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੋਤਾਂ ਹੁੰਦੀਆਂ ਹੁੰਦੀਆਂ ਨੇ ਸਰ ਉਹ ਬੰਦੇ ਉਹ ਕਹਿ ਰਹੇ ਸੀ ਨਾ ਵੀ ਅਸੀਂ ਤੇ ਗੋਲੀਆਂ ਚ ਡੇਟਾ ਇਹ ਤੁਹਾਨੂੰ ਉਹ ਕੋਸ ਬੈਲੈਂਸ ਲੱਗਣਾ ਕਿ ਕਿੱਥੇ ਦੇਖੋ ਕਦੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੋਤਾਂ ਨਹੀਂ ਹੋਈਆਂ ਉਹਦਾ ਜ਼ਖਮ ਤਾਂ ਵੇਖੋ ਆ ਤੁਹਾਨੂੰ ਜ਼ਖਮ ਦਿਖਾਵੇ ਫੋਟੋ ਦਿਖਾ ਆ ਤੁਹਾਨੂੰ ਫੋਟੋ ਦਿਖਾਉਣੇ ਉਹਦੀ ਜਿੱਥੇ ਗੋਲੀ ਲੱਗੀ ਆ ਮੇਰਾ ਕਹਿਣ ਤੋਂ ਪਤਾ ਆ ਵੀ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ ਟਾਈਮ ਤੇ ਆ ਹਾਂਜੀ ਸਰ ਕਿਸ ਤਰ੍ਹਾਂ ਦੇਖ ਰਹੇ ਹੋ ਪਹਿਲਾਂ ਉਹਨਾਂ ਨੇ ਜਿਹੜਾ ਇੱਕ ਆਥਰੂ ਗੈਸ ਕਰਿਆ ਫਿਰ ਫਾਇਰਿੰਗ ਵੀ ਕਰੀ ਜਿੱਤੇ ਸਿੱਧੀ ਫਾਇਰਿੰਗ ਕਰੀ ਜਿੱਤੇ ਦੇਖੋ ਮੇਰੀ ਗੱਲ ਸੁਣੋ ਅੱਜ ਨਹੀਂ ਸਿੱਧੀ ਫਾਇਰਿੰਗ ਕੀਤੀ ਉਹਨਾਂ ਨੇ ਉਹ 13 ਤਰੀਕ ਤੋਂ ਲਗਾਤਾਰ ਸਿੱਧੀ ਫਾਇਰਿੰਗ ਅਤੇ ਬੰਬਾਰੀ ਕਰ ਰਹੇ ਨੇ ਜਿਸ ਤਰ੍ਹਾਂ ਕਿ ਦੂਸਰੇ ਕਿਸੇ ਵਿਦੇਸ਼ੀ ਦੇਸ਼ ਦੇ ਨਾਲ ਕਿਤੇ ਜੰਗ ਲੱਗੀ ਹੁੰਦੀ ਆ ਬਾਰਡਰਾਂ ਦੇ ਉੱਤੇ ਇਹਨਾਂ ਨੇ ਤਾਂ ਮਰ ਕੇ ਸਾਨੂੰ ਕਿਸਾਨਾਂ ਨੂੰ ਇਹ ਇੱਕ ਵਿਦੇਸ਼ੀ ਮੂਲ ਦੇ ਜਿਸ ਤਰ੍ਹਾਂ ਕਿ ਦੁਸ਼ਮਣ ਸਮਝ ਕੇ ਇਸ ਤਰ੍ਹਾਂ ਦੇ ਦੁਸ਼ਮਣਾਂ ਦੇ ਨਾਲ ਵੀ ਵਿਵਹਾਰ ਨਹੀਂ ਕੀਤਾ ਜਾਂਦਾ ਜਿਸ ਤਰ੍ਹਾਂ ਦੀਆਂ ਤੁਸੀਂ ਇਹ ਦੱਸੋ ਵੀ ਇੱਥੇ ਦਿਵਾਰਾਂ ਕੱਢੀਆਂ ਨੇ ਜਿਸ ਤਰ੍ਹਾਂ ਇੱਥੇ ਤਾਰਾਂ ਬੰਨ੍ਹ ਕੇ ਘੇਰਾਬੰਦੀ ਕੀਤੀ ਆ ਅਤੇ ਇਨੀਆਂ ਚੌੜੀਆਂ ਜਿਹੜੀਆਂ ਸੜਕਾਂ ਬਣਾਈਆਂ ਇਨੀਆਂ ਤੇ ਮੇਰਾ ਪਿੰਡ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਣਾ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਖਾਨਵਾਲ ਪਿੰਡ ਹੈ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਮੇਰੀ ਜ਼ਮੀਨ ਤਾਰਾਂ ਦੇ ਨਾਲ ਲੱਗਦੀ ਆ ਪਾਕਿਸਤਾਨ ਦੇ ਬਾਰਡਰ ਨਾਲ ਕਦੀ ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੋਇਆ ਤਾਰਾਂ ਤੋਂ ਪਾਰ ਜਾਇਦਾ ਜਮੀਨਾਂ ਬੀਜੀ ਦੀਆਂ ਨੇ ਉੱਥੇ ਵੀ ਕਦੀ ਇਸ ਤਰ੍ਹਾਂ ਨਹੀਂ ਹੋਇਆ ਪਰ ਜੋ ਇੱਥੇ ਇਹ ਹੋਇਆ ਹੈ ਇਹ ਮੈਂ ਤੁਹਾਨੂੰ ਦੱਸਣਾ ਚਾਹਣਾ જરા ਧਿਆਨ ਨਾਲ ਸੁਣੋ ਮੈਂ ਦੇਸ਼ ਦੇ ਲੋਕਾਂ ਨੂੰ ਇੱਕ ਫਰਿਆਦ ਕਰਨੀ ਚਾਹਣਾ ਹੈ ਸੰਸਾਰ ਭਰ ਦੇ ਵਿੱਚ ਜਿਹੜੇ ਮਨੁੱਖਤਾ ਦੀ ਖਲ ਕਰਨ ਵਾਲੇ ਨੇ ਉਹਦੇ ਵਿੱਚੇ ਜਿੱਥੇ ਬੁੱਧੀਜੀਵੀ ਵਰਗ ਆਉਂਦਾ ਹੈ ਉਹਦੇ ਨਾਲ-ਨਾਲ ਜਿਹੜੇ ਮਾਨਯੋਗ ਹਾਈ ਕੋਰਟ ਮਾਨਯੋਗ ਸੁਪਰੀਮ ਕੋਰਟ ਅਤੇ ਯੂਨੋ ਤਾਂ ਕੱਲ ਪਹੁੰਚਾਉਣ ਵਾਲੇ ਸਮੂਹ ਲੋਕਾਂ ਨੇ ਇੱਕ ਦੇਵਤਾ ਕਰਨ ਸੁਣਾ ਜਿਸ ਤਰ੍ਹਾਂ ਸਾਡੇ ਨਾਲ ਵਰਿਆ ਹਾਰ ਬੁਤਰਾ ਸਾਡੇ ਦੇ ਉੱਤੇ ਇਹ ਜਿਹੜਾ ਤਸ਼ੱਦਦ ਤੇ ਜ਼ੁਲਮ ਹੋਇਆ ਇਹ ਇੱਕ ਇਤਿਹਾਸ ਹੈ ਵੇਖੋ ਤੁਸੀਂ ਕਿ ਜਿਹੜਾ ਅਸੀਮ ਹੈ ਤੁਹਾਨੂੰ ਇਹ ਦੱਸਣਾ ਚਾਹਣਾ ਹੈ ਸੱਜਾ ਸਾਹਿਬ ਇੰਜਣ ਵੀ ਨਹੀਂ ਕਿੰਨੇ ਜੱਟੂ ਨਹੀਂ 12 ਇੰਜਣਾਂ ਇੱਥੇ ਗਿਣਤੀ ਕੋਈ ਨਹੀਂ ਸੱਜਾ ਸਾਹਿਬ ਪਟਿਆਲਾ ਦੇ ਵਿੱਚ ਮੈਂ ਜਿਹੜੇ ਨੇ ਦੋ ਇੰਜਣ ਨੇ ਜੋ ਮਦਕਤੀ ਨੇ ਜਿਹੜੇ ਮੈਂ ਲੈ ਕੇ ਆਇਆ ਜਿਨ੍ਹਾਂ ਦੇ ਇੱਕ ਦੇ ਤੇ ਆਪ ਸਿਰ ਦੇ ਵਿੱਚ ਗੋਲੀ ਲੱਗੀ ਆ ਦਾ ਨਾਮ ਕੀ ਹੈ ਪਿੰਡ ਕਿਹੜਾ ਹੈਗਾ ਜੱਟੀਆਂ ਦਾ ਨਹੀਂ ਜਿਹੜਾ ਮੁੰਡਾ ਜਿਹੜਾ ਹੈ ਜੱਟੂ ਹੈ ਦੇ ਦੇਖੋ ਜਿਹਦੀ ਦਰਥੋਈਆ ਉਹਦਾ ਨਾਮ ਹੈਗਾ ਸ਼ੁਭਕਰਨ ਸਿੰਘ ਛੋਟਾ ਨਾਂ ਗੱਗੂ ਆ ਪਿੰਡ ਪੱਲੋ ਆ ਜ਼ਿਲ੍ਹਾ ਬਠਿੰਡਾ ਤੇ 21 ਸਾਲ ਉਹਦੀ ਉਮਰ ਹੈ ਤੇ ਉਹਦੀ ਤੁਸੀਂ ਬੋਡੀ ਵੇਖੋ ਤੇ ਕਿੰਨਾ ਜਵਾਨ ਬੱਚਾ ਹੋ ਸਰਬੋਲਾ ਬਾਰੇ